ਇਹ ਸਾਰੇ ਵੀਰ ਇਕੱਠੇ ਹੋ ਕੇ ਆਏ ਨੇ ਔਰ ਇਹ ਕਹਿੰਦੇ ਜੀ ਸਾਨੂੰ ਸਿਰਫ ਇੱਕ ਇੱਕ ਉਮੀਦ ਹੈ ਆਮ ਆਦਮੀ ਪਾਰਟੀ ਸਰਕਾਰ ਤੋਂ ਭਗਤ ਮਾਨ ਸਾਹਿਬ ਤੋਂ ਕਿ ਨੌਜਵਾਨਾਂ ਨੂੰ ਰੋਜ਼ਗਾਰ ਜਿਵੇਂ ਮਿਲ ਰਿਹਾ ਕਿ ਅچھے ਤਰੀਕੇ ਨਾਲ ਸਰਕਾਰ ਕੰਮ ਕਰ ਰਹੀ ਹੈ ਸਾਡਾ ਦਿਲ ਕੀਤਾ ਕਿ ਅਸੀਂ ਆਮ ਆਦਮੀ ਪਾਰਟੀ ਜੁਆਇਨ ਕਰੀਏ ਸੋ ਅੱਜ 50 ਦੇ ਆਸ-પાસ ਨੌਜਵਾਨਾਂ ਨੇ ਨਾਭਾ ਵਿਧਾਨ ਸਭਾ ਦੇ ਵਿੱਚ ਅਸੀਂ ਇਸ ਸ਼ਹਿਰ ਤੋਂ ਨਾਭਾ ਤੋਂ ਅੱਜ ਆਮ ਪਾਰਟੀ ਜੁਆਇਨ ਕੀਤੀ ਹੈ ਮੈਂ ਸਭ ਨੂੰ ਦਿਲੋਂ ਮੁਬਾਰਕਬਾਦ ਪੇਸ਼ ਕਰਦਾ ਔਰ ਮੈਂ ਸਭ ਦੀ ਚੰਗੇ ਭਵਿੱਖ ਲਈ ਕਾਮਨਾ ਕਰਦਾ ਔਰ ਮੈਂ ਅਭੀਰ ਕਰਦਾ ਕੇ ਸਾਰੇ ਰਲ ਮਿਲ ਕੇ ਇਸ ਤਰੀਕੇ ਨਾਲ ਆਪਾਂ ਸਾਰੇ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਜਿਹੜਾ ਬਦਲਾਅ ਚੱਲਿਆ ਹੋਇਆ ਇਸ ਬਦਲਾਅ ਨੂੰ ਪੱਕੇ ਲੈ ਕੇ ਜਾਵਾਂਗੇ ਔਰ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਆਪ ਪਾਰਟੀ ਚੰਗਾ ਪਰਫਾਰਮ ਕਰ ਲਵਾਂ। ਔਰ ਸਾਡੀ ਤਿਆਰੀ ਜਿਹੜੀ ਹੈ ਜੀ ਉਹ ਸ਼ੁਰੂ ਹੋ ਚੁੱਕੀ ਆ ਔਰ ਲਗਾਤਾਰ ਪਿੰਡਾਂ ਦੇ ਵਿੱਚੋਂ ਸ਼ਹਿਰ ਦੇ ਵਿੱਚੋਂ ਜਿਵੇਂ ਅੱਜ ਸ਼ਹਿਰ ਦੀ ਜੁਆਇਨਿੰਗ ਹੈ ਇਸ ਤਰੀਕੇ ਨਾਲ ਪਿੰਡਾਂ ਦੇ ਵਿੱਚੋਂ ਜੁਆਇਨਿੰਗ ਅੱਛੇ ਲੋਕ ਜਿਹੜੇ ਆਪਣਾ ਚੰਗਾ ਰੁਤਬਾ ਰੱਖਦੇ ਨੇ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਸਭ ਨੂੰ ਫੇਰਤ ਕਰ ਰਹੇ ਆ ਸਾਰੇ ਸ਼ਾਮਲ ਹੋ ਰਹੇ ਆ। ਕਰਦੇਵ ਸਿੰਘ ਦੇਮਾਨ ਜਿੰਦਾਬਾਦ ਐਮਐਨਏ ਕਰਦੇਵ ਸਿੰਘ ਦੇਮਾਨ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਲੋਕ ਸਭਾ ਚੋਣਾਂ ਨੂੰ ਵੇਖਦੇ ਹੋਏ ਹਰ ਪਾਰਟੀ ਆਪਣੇ ਵੱਲੋਂ ਆਪਣੀ ਪਾਰਟੀ ਦੇ ਲਈ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਗਾਉਂਦੀ ਹੋਈ ਨਜ਼ਰ ਆ ਰਹੀ ਹੈ ਜਿਸ ਦੇ ਤਹਿਤ ਹਲਕਾ ਨਾਪਾ ਦੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੀ ਅਗਵਾਈ ਵਿੱਚ ਪੰਜਾਬ ਤੋਂ ਵੱਧ ਨੌਜਵਾਨ ਆਪਣੇ ਵੱਲੋਂ ਆਪਣੀ ਆਪ ਪਾਰਟੀ ਦਾ ਭਲਾ ਦੇਖਦੇ ਹੋਏ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਨੌਜਵਾਨਾਂ ਦਾ ਕਹਿਣਾ ਹੈ ਕਿ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਨੀਤੀਆਂ ਪੰਜਾਬ ਪ੍ਰਤੀ ਹਨ ਅਤੇ ਹਲਕਾ ਨਾਪਾ ਦੇ ਵਿਧਾਇਕ ਦੇਵਮਾਨ ਵੱਲੋਂ ਜੋ ਸ਼ਹਿਰ ਦੀ ਕਾਇਆ ਕਲਪ ਕੀਤੀ ਗਈ ਹੈ ਉਸ ਨੂੰ ਵੇਖਦੇ ਹੋਏ ਅਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹਾਂ ਨੌਜਵਾਨਾਂ ਨੇ ਕਿਹਾ ਕਿ ਅਸੀਂ ਲੋਕ ਸਭਾ ਚੋਣਾਂ ਵਿੱਚ ਆਪਣਾ ਵੱਡਮੁੱਲਾ ਯੋਗਦਾਨ ਪਾਵਾਂਗੇ ਵਿਧਾਇਕ ਦੇਵਮਾਨ ਵੱਲੋਂ ਨੌਜਵਾਨਾਂ ਨੂੰ ਸਰੂਪੇ ਪਾ ਕੇ ਉਹਨਾਂ ਦਾ ਸਨਮਾਨ ਕੀਤਾ ਗਿਆ ਉਹਨਾਂ ਦਾ ਪਾਰਟੀ ਦੇ ਵਿੱਚ ਸਵਾਗਤ ਕੀਤਾ ਗਿਆ ਪੰਜਾਬ ਦੇ ਵਿੱਚ ਜਿਹੜਾ ਜੀ ਮਾਹੌਲ ਲੋਕ ਸਭਾ ਦਾ ਹੁਣ ਗਰਮਾ ਰਿਹਾ ਔਰ ਨਾਪਾ ਦੇ ਵਿੱਚ ਅੱਜ 50 ਦੇ ਆਸ-ਪਾਸ ਨੌਜਵਾਨ ਨਾਪਾ ਸ਼ਹਿਰ ਦੇ ਜਿਹੜੇ ਕਿ ਆਪਣੇ ਆਪਣੇ ਖੇਤਰ ਦੇ ਵਿੱਚ ਕੋਈ ਜੌਬ ਕਰਦਾ ਪ੍ਰਾਈਵੇਟ ਕੋਈ ਕਾਰੋਬਾਰ ਕਰਦਾ ਕਿਸੇ ਦੁਕਾਨ ਹੈ ਸਾਰੇ ਆਮ ਆਦੀ ਪਾਰਟੀ ਦੀਆਂ ਜਿਹੜੀਆਂ ਪਾਲਿਸੀਆਂ ਨੇ ਤੋਂ ਖੁਸ਼ ਹੋ ਕੇ ਭਗਵੰਤ ਮਾਨ ਸਾਹਿਬ ਜੀ ਦੇ ਕੰਮ ਤੋਂ ਖੁਸ਼ ਹੋ ਕੇ ਔਰ ਇਹਨਾਂ ਨੇ ਸਾਰਿਆਂ ਨੇ ਅੱਜ ਆਮ ਆਦੀ ਪਾਰਟੀ ਜੁਆਇਨ ਕੀਤੀ ਹੈ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਬਾਈ ਜੀ ਰਿੰਕਾ ਜੀ ਰਮਨ ਰਮਨ ਜੀ ਗੌਰਵ ਜੀ ਇਹ ਸਾਰੇ ਵੀਰ ਇਕੱਠੇ ਹੋ ਕੇ ਆਏ ਨੇ ਔਰ ਇਹ ਕਹਿੰਦੇ ਜੀ ਸਾਨੂੰ ਸਿਰਫ ਇੱਕ ਇੱਕ ਉਮੀਦ ਹੈ ਆਮ ਆਦਮੀ ਪਾਰਟੀ ਸਰਕਾਰ ਤੋਂ ਭਗਤ ਮਾਨ ਸਾਹਿਬ ਤੋਂ ਕਿ ਨੌਜਵਾਨਾਂ ਨੂੰ ਰੋਜ਼ਗਾਰ ਜਿਵੇਂ ਮਿਲ ਰਿਹਾ ਕਿ ਅچھے ਤਰੀਕੇ ਨਾਲ ਸਰਕਾਰ ਕੰਮ ਕਰ ਰਹੀ ਹੈ ਸਾਡਾ ਦਿਲ ਕੀਤਾ ਕਿ ਅਸੀਂ ਆਮ ਆਦਮੀ ਪਾਰਟੀ ਜੁਆਇਨ ਕਰੀਏ ਸੋ ਅੱਜ 50 ਦੇ ਆਸ-ਪਾਸ ਨੌਜਵਾਨਾਂ ਨੇ ਨਾਪਾ ਵਿਧਾਨ ਸਭਾ ਦੇ ਵਿੱਚ ਇਸ ਸ਼ਹਿਰ ਤੋਂ ਨਾਬਾ ਤੋਂ ਆਮ ਪਾਰਟੀ ਜੁਆਇਨ ਕੀਤੀ ਹੈ ਮੈਂ ਸਭ ਨੂੰ ਦਿਲੋਂ ਮੁਬਾਰਕਬਾਦ ਪੇਸ਼ ਕਰਦਾ ਔਰ ਮੈਂ ਸਰ ਦੇ ਚੰਗੇ ਪ੍ਰਵਿਖਲੀ ਕਾਮਨਾ ਕਰਦਾ ਔਰ ਮੈਂ ਅਮੀਦ ਕਰਦਾ ਕਿ ਸਾਰੇ ਨਾਲ ਮਿਲ ਕੇ ਕਿਸੇ ਤਰੀਕੇ ਨਾਲ ਆਪਾਂ ਸਾਰੇ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਜਿਹੜਾ ਬਦਲਾਅ ਚੱਲਿਆ ਹੋਇਆ ਇਸ ਬਦਲਾਅ ਨੂੰ ਪੱਗੇ ਲੈ ਕੇ ਜਾਵਾਂਗੇ ਔਰ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਆਮ ਪਾਰਟੀ ਚੰਗਾ ਪਰਫਾਰਮ ਕਰ ਲਵੇ ਜਿਹੜਾ ਯੂਥ ਆ ਨਾ ਜੀ ਯੂਥ ਬੇਸਿਕਲੀ ਉਮੀਦ ਹੁੰਦਾ ਜੀ ਮਾਂ ਬਾਪ ਦੀ ਯੂਥ ਉਮੀਦ ਹੁੰਦਾ ਆਪਣੀਆਂ ਭੈਣਾਂ ਦੀ ਯੂਥ ਉਮੀਦ ਹੁੰਦਾ ਜੀ ਕਿ ਆਪਣੇ ਪਰਿਵਾਰ ਦੇ ਵਿੱਚ ਜਦੋਂ ਬੱਚਾ ਵੱਡਾ ਹੁੰਦਾ ਨੌਜਵਾਨ ਹੁੰਦਾ ਕਿ ਸਾਡੇ ਹੁਣ ਪਰਿਵਾਰ ਨੂੰ ਸੰਭੂਗਾ ਰੋਟੀ ਰੋਟੀ ਚੰਗੀ ਮਿਲੂਗੀ ਜੌਬ ਮਿਲੂਗੀ ਚੰਗਾ ਕੰਮਕਾਰ ਕੋਈ ਕਰੂਗਾ ਤਾਂ ਯੂਥ ਜਿਹੜਾ ਜੀ ਉਹ ਆਈਕਨ ਹੁੰਦਾ ਪਰ ਯੂਥ ਜਿਹੜਾ ਜਦੋਂ ਦਾ ਰੁਝਾਨ ਜਿਹੜਾ ਜੀ ਆਮ ਆਦੀ ਪਾਰਟੀ ਸਭ ਤੋਂ ਵੱਡੀ ਬੈਕਬੋਨ ਯੂਥ ਹੈ ਜੀ ਸੋ ਯੂਥ ਦਾ ਆਪਾਂ ਨਾਲ ਜੁੜਨਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸੰਕੇਤ ਹੈ ਇਹ ਕਿ ਪੰਜਾਬ ਦਾ ਨੌਜਵਾਨ ਜਿਹੜਾ ਉਹ ਭਗਵੰਤ ਮਾਨ ਸਾਹਿਬ ਜੀ ਦੀਆਂ ਨੀਤੀਆਂ ਤੋਂ ਖੁਸ਼ ਹੈ 2024 ਕੇ ਕਿਸ ਤਰ੍ਹਾਂ ਦੇਖਦੇ ਹੋ ਚੋਣਾਂ ਦੇ ਦੇਖੋ ਜੀ ਲੋਕਤੰਤਰ ਚ ਲੋਕ ਵੱਡੇ ਹੁੰਦੇ ਆ ਔਰ ਪ੍ਰਮਾਤਮਾ ਕਿਰਪਾ ਕਰੇ ਕਿ ਅچھے ਰੁਝਾਨ ਹੋਣ ਕਿ ਲੋਕ ਸਭਾ 2024 ਦੇ ਵਿੱਚ ਔਰ ਸਾਡੀ ਤਿਆਰੀ ਜਿਹੜੀ ਹੈ ਜੀ ਉਹ ਸ਼ੁਰੂ ਹੋ ਚੁੱਕੀ ਆ ਔਰ ਲਗਾਤਾਰ ਪਿੰਡਾਂ ਦੇ ਵਿੱਚੋਂ ਸ਼ਹਿਰ ਦੇ ਵਿੱਚੋਂ ਜਿਵੇਂ ਅੱਜ ਸ਼ਹਿਰ ਦੀ ਜੁਆਇਨਿੰਗ ਐ ਇਸ ਤਰੀਕੇ ਨਾਲ ਪਿੰਡਾਂ ਦੇ ਵਿੱਚੋਂ ਜੁਆਇਨਿੰਗ ਅچھے ਲੋਕ ਜਿਹੜੇ ਆਪਣਾ ਚੰਗਾ ਰੁਤਬਾ ਰੱਖਦੇ ਨੇ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਸਭ ਨੂੰ ਪ੍ਰੇਰਿਤ ਕਰ ਰਹੇ ਆ ਸਾਰੇ ਸ਼ਾਮਲ ਹੋ ਰਹੇ ਆ ਔਰ ਮੈਂ ਉਮੀਦ ਕਰਦਾ ਹਾਂ ਕਾਫਲਾ ਹੋਰ ਵੱਡਾ ਹੋਤਾ ਜਾਏ। ਨੌਜਵਾਨਾਂ ਲਈ ਸਰਕਾਰ ਕੀ ਉਪਰਾਲੇ ਕਰਦੀ। ਦੇਖੋ ਹੁਣ ਤੱਕ 37000 ਤੋਂ ਉੱਪਰ ਨੌਕਰੀਆਂ ਜਿਹੜੀਆਂ ਨੇ ਉਹ ਸਾਰੀਆਂ ਨੌਜਵਾਨਾਂ ਨੂੰ ਸਾਡੀਆਂ ਬੱਚੀਆਂ ਨੂੰ ਸਾਡੇ ਨੌਜਵਾਨ ਬੱਚਿਆਂ ਨੂੰ ਮਿਲੀਆਂ ਨੇ। ਅੱਗੇ ਵੀ ਹੋਰ ਮਿਲਣਗੀਆਂ ਪ੍ਰਾਈਵੇਟ ਸੈਕਟਰ ਦੇ ਵਿੱਚ ਇੰਡਸਟਰੀ ਆ ਰਹੀ ਹੈ। ਉੱਥੇ ਵੀ ਨੌਕਰੀਆਂ ਨੌਜਵਾਨਾਂ ਨੂੰ ਮਿਲਣਗੀਆਂ ਔਰ ਬਜ਼ੁਰਗਾਂ ਵਾਸਤੇ ਜਿਵੇਂ ਹੁਣ ਆਪਣਾ ਪੈਨਸ਼ਨ ਸਕੀਮ ਜਿਹੜੀ ਅچھے ਤਰੀਕੇ ਨਾਲ ਇਸ ਤਰੀਕੇ ਨਾਲ ਆਸ਼ਰ ਕਾਰ ਜਿਹੜੇ ਗਰੀਬਾਂ ਲਈ ਅ ਕਿਸਾਨਾਂ ਲਈ ਜਿਵੇਂ ਫਸਲ ਦਾ ਬਾਜਬਰੀਟ ਔਰ ਪਿੰਡਾਂ ਦੀਆਂ ਸੜਕਾਂ ਪਿੰਡਾਂ ਦੇ ਜਿਹੜੀ ਡਿਵੈਲਪਮੈਂਟ ਆ ਅੱਛੇ ਤਰੀਕੇ ਨਾਲ ਅਸੀਂ ਕਰ ਰਹੇ ਹਾਂ ਸਾਰੇ ਸ਼ਹਿਰ ਦੀ ਗੱਲ ਕਰੀ ਤਾਂ ਨਾਪਾ ਸ਼ਹਿਰ ਨੂੰ ਅਸੀਂ ਕੂੜਾ ਮੁਕਤ ਕਰਤਾ ਜੀ ਨਾਪਾ ਦੇ ਵਿੱਚ ਤੁਹਾਨੂੰ ਕੂੜਾ ਕਿਤੇ ਨਜ਼ਰ ਨਹੀਂ ਆਉਂਦਾ ਸਾਡੀ ਨਗਰ ਕੌਂਸਲ ਨਾਪਾ ਦੀ ਸਾਰੀ ਸਮੁੱਚੀ ਟੀਮ ਮੇਥੋਂ ਦੇ ਪ੍ਰਧਾਨ ਸਾਹਿਬ ਸਾਡੇ ਐਮਸੀ ਸਾਹਿਬਾਨ ਸਾਰੇ ਅਸੀਂ ਮਿਲ ਕੇ ਹਾਸੋਂ ਦੇ ਵਿੱਚ ਵੀ ਅਸੀਂ ਇਸ ਤਰੀਕੇ ਨਾਲ ਅਸੀਂ ਇਹ ਸਾਰਾ ਕੰਮ ਕਰ ਰਹੇ ਹਾਂ ਕਿਉਂਕਿ ਮਕਸਦ ਇਹ ਹੈ ਕਿ 18-19 ਮਹੀਨੇ ਹੋ ਗਏ ਸਾਨੂੰ ਚੁਣਿਆ ਨੂੰ ਪਰ ਸਾਡਾ ਮਕਸਦ ਹੈ ਕਿ ਅਸੀਂ ਆਪਣੇ ਵਿਧਾਨ ਸਭਾ ਨਾਪਾ ਨੂੰ ਅੱਛੇ ਤਰੀਕੇ ਨਾਲ ਮੈਨੇਜ ਕਰਕੇ ਦੇ ਵਿੱਚ ਹਰ ਵਰਗ ਨੂੰ ਉਹਦਾ ਬਣਦਾ ਮਾਨ ਸਤਿਕਾਰ ਦਈਏ ਜੀ ਇਥੇ ਇੰਡਸਟਰੀ ਹੈ ਜੀ ਇੱਥੇ ਬਲੀਟ ਟਰੈਕਟਰ ਹੈ ਮਲਕੀਤ ਕਮਬਾਈਨ ਹੈ ਜੀ ਕਰਤਾਰ ਕਮਬਾਈਨ ਹੈ ਇਹਨਾਂ ਦਾ ਬਹੁਤ ਵੱਡਾ ਇਸ਼ੂ ਸੀਗਾ ਕਿ 1 ਲੱਖ 1 ਲੱਖ ਤੋਂ 5000 ਜਿਹੜੀ ਫੀਸ ਵਧਾ ਦਿੱਤੀ ਗਈ ਸੀ ਫਿਰ ਇੱਥੇ ਸਾਡੇ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਜੀ ਸੁਨਵਾ ਸਾਹਿਬ ਨਾਪਾ ਪਹੁੰਚੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਮੈਂ ਵੀ ਬੇਨਤੀ ਕੀਤੀ ਤੇ ਉਹ ਜਿਹੜਾ ਦੁਬਾਰਾ ਫਿਰ ਸਰਕਾਰ ਨੇ ਫੈਸਲਾ ਵਾਪਸ ਲੈ ਕੇ ਇੱਕ ਲਾ ਕਰਦਾ ਬੜੇ ਖੁਸ਼ ਰਹਿੰਗੇ ਇੰਡਸਟਰੀ ਵਾਲੇ ਸਾਰੇ ਔਰ ਸਾਰੇ ਬੜੇ ਚਾਹ ਨਾ ਆਉਂਦੇ ਆ ਜੀ ਤੇ ਇੱਥੇ ਜਿਹੜਾ ਸਾਰਾ ਸਾਡਾ ਭਾਈਚਾਰਾ ਜੀ ਜਿਹੜਾ ਜਿਹੜਾ ਇੰਡਸਟਰੀ ਇੱਥੇ ਉਹ ਸਾਰੇ ਖੁਸ਼ ਨੇ ਔਰ ਜਿਹੜੀ ਛੋਟੇ ਦੁਕਾਨਦਾਰ ਨੇ ਜੀ ਕਿਸੇ ਦਾ ਬੱਚਾ ਸਬ ਇੰਸਪੈਕਟਰ ਭਰਤੀ ਹੋ ਰਿਹਾ ਕਿਸੇ ਦਾ ਬੱਚਾ ਪਟਵਾਰੀ ਭਰਤੀ ਹੋ ਰਿਹਾ ਕਿਸੇ ਦਾ ਬੱਚਾ ਹਸਪੀਟਲ ਚ ਭਰਤੀ ਹੋ ਰਿਹਾ ਜਾਨੀ ਕਿ ਉਹਨਾਂ ਨੂੰ ਜੌਬਾਂ ਮਿਲ ਰਹੀਆਂ ਨੇ ਇਹ ਸਾਰੇ ਖੁਸ਼ ਨੇ ਜੀ ਚਿਹਰਿਆਂ ਤੇ ਰੌਣਕ ਹੈ ਔਰ ਇਹਦਾ ਸਿਹਰਾ ਜਿਹੜਾ ਆਮ ਆਦੀ ਪਾਰਟੀ ਸਰਕਾਰ ਨੂੰ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੂੰ ਜਾਂਦਾ ਹੈ ਪਹਿਲਾਂ ਵੀ ਪੰਜਾਬ ਦੇ ਵਿੱਚ ਕਾਫੀ ਪਾਰਟੀਆਂ ਆਈਆਂ ਨੇ ਕੰਮ ਵੀ ਕੀਤੇ ਨੇ ਪਰ ਹਰ ਜਗ੍ਹਾ ਯੂਥ ਨੂੰ ਨਜ਼ਰ ਅੰਦਾਜ਼ ਕੀਤਾ ਜਾਂਦਾ ਸੀ ਅਸੀਂ ਦੇਖਿਆ ਕਿ ਜਦੋਂ ਜਦੋਂ ਭਗਵੰਤ ਮਾਨ ਜੀ ਦੀ ਸਰਕਾਰ ਬਣੀ ਆ ਤਾਂ ਯੂਥ ਨੂੰ ਅੱਗੇ ਲੈ ਕੇ ਆਇਆ ਜਾ ਰਿਹਾ ਕੁਝਗਾਰ ਦਿੱਤਾ ਜਾ ਰਿਹਾ ਵਿਕਾਸ ਹੋ ਰਿਹਾ ਗੱਲ ਸੁਣੀ ਜਾ ਰਹੀ ਆ ਤੇ ਨਾਪਾ ਦੇ ਵਿੱਚ ਵੀ ਅਸੀਂ ਦੇਖਿਆ ਵੀ ਦੇਮਾਨ ਸਾਹਿਬ ਜੀ ਦੇ ਰਮ ਰਹਿ ਨਕਸ਼ੇ ਕਦਮ ਤੇ ਜੋ ਕੰਮ ਹੋ ਰਹੇ ਨੇ ਬੜੇ ਸ਼ਲਾਘਾਯੋਗ ਨੇ ਸਭ ਤੋਂ ਵਧੀਆ ਕੰਮ ਜੋ ਇਹਨਾਂ ਨੇ ਨਾਪਾ ਦੇ ਵਿੱਚ ਕੀਤਾ ਜੋ ਥਾਂ-ਥਾਂ ਤੇ ਗੰਦ ਪਿਆ ਹੋਇਆ ਸੀ ਜੋ ਢੰਪ ਚੱਕਾ ਆਏਗੇ ਗੰਦਗੀ ਖਾਫ ਹੋਈ ਜਿੱਥੋਂ ਕਈ ਬਿਮਾਰੀਆਂ ਸੀ ਚਲੋ ਬਹੁਤ ਸਫਾਈ ਹੋਈ ਆਸਾ ਸਾਨੂੰ ਵੀ ਅੱਗੇ ਵੀ ਬਹੁਤ ਚੰਗੇ ਕੰਮ ਕਰਨਗੇ ਜੋ ਨਾਪਾ ਦਾ ਥੋੜਾ ਮੋਟਾ ਵਿਕਾਸ ਰਹਿ ਗਿਆ ਕੋਈ ਉਹਨੂੰ ਪੰਜਾਬ ਦੇ ਨਕਸ਼ੇ ਤੇ ਚਮਕਾਉਣਗੇ ਤੇ ਯੂਥ ਇਹਨਾਂ ਦੇ ਨਾਲ ਆ ਜੀ ਅੱਜ ਤਾਂ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਕਿਉਂਕਿ ਬੱਚਾ ਦੇ ਪੇਪਰ ਵੀ ਸੀ ਯੂਥ ਸਾਡੇ ਨਾਲ ਕਾਫੀ ਜੁੜਿਆ ਹੋਇਆ ਤੇ ਜੇ ਅਸੀਂ ਚਾਹੁੰਦੇ 2-3 ਦਿਨ ਦਾ ਸਮਾਂ ਲੈ ਕੇ ਤਾਂ 1000 ਦੇ ਕਰੀਬ ਵੀ ਮੁੰਡਾ ਇਕੱਠਾ ਕਰਦੇ ਬਰਾਜੇ ਛੋਟਾ ਜਾ ਉਪਰ ਅਲਾਸ ਵੀ ਚਲੋ 50 ਸੱਟ ਮੁੰਡੇ ਅਸੀਂ ਯੂਥ ਲੈ ਕੇ ਨਾਲ ਰਲੇ ਆ ਇਹਨਾਂ ਦੇ ਨਾਲ ਆ ਜੀ ਅੱਗੇ ਇਲੈਕਸ਼ਨਾਂ ਚ ਪੂਰੀ ਮਦਦ ਕਰਾਂਗੇ ਯੂਥ ਇਹਨਾਂ ਦੇ ਨਾਲ ਆ ਤੇ ਫੁੱਲ ਸਪੋਰਟ ਕਰਾਂਗੇ ਤੁਸੀਂ ਕੀ ਮਨ ਬਣਾਇਆ ਜੀ ਉੱਪਰ ਆ ਮਾਰੀ ਪਾਰਟੀ ਜਵਾਨ ਦੀ ਆ ਆ ਐਮਐਲਏ ਸਾਹਿਬ ਦੇ ਜਿਹੜੇ ਕੰਮ ਨੇ ਜੀ ਬਹੁਤ ਚੰਗੇ ਕੰਮ ਨੇ ਉਹਨਾਂ ਸ਼ਹਿਰ ਬਹੁਤ ਵਧੀਆ ਸੋਹਣਾ ਸਾਫ਼ ਸੁਥਰਾ ਬਣਾਤਾ ਐਨ ਵਧੀਆ ਕੰਮ ਕਰ ਰਹੇ ਨੇ ਉਹਨਾਂ ਨੂੰ ਦੇਖ ਕੇ ਅਸੀਂ ਐਮਐਲਏ ਸਾਹਿਬ ਦੇ ਨਾਲ ਜੁੜਿਆ ਜੀ ਲੋਕ ਸਭਾ ਚੋਣਾਂ ਦਾ ਤੁਹਾਡਾ ਕੀ ਰੋਲ ਰਹੇਗਾ ਅਸੀਂ ਬਾਦ ਚੜ ਕੇ ਜਿੰਨਾ ਵੀ ਹੋ ਸਕੇ ਬੋਟਾ ਪਵਾਵਾਂਗੇ ਜੀ ਪੂਰਾ ਜੋਰ ਲਾਵਾਂਗੇ ਜੀ ਇਸ ਯੋਥ ਨਾਲ ਅੱਜ ਕਿੰਨੇ ਯੂਥ ਦੇ ਮੈਂਬਰ ਜੜੇ ਹੈਗੇ ਅਸੀਂ ਯੂਥ ਦੇ ਘਟੋ ਘਟ 50 60 ਜਣੇ ਆ ਅਸੀਂ ਅੱਜ ਮੁੰਡੇ ਬਾਕੀ ਪੇਪਰ ਸੀਗੇ ਕੋਲਜਾਂ ਦੇ ਤਾਂ ਕਰਕੇ ਜੀ ਅਸੀਂ 50 60 ਕ ਮੁੰਡੇ ਅੱਜ ਆਏ ਕਿ ਜੁਆਇਨ ਕੀਤੀ ਹੈ ਜੀ ਅੱਜ ਅਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਜੀ ਬਹੁਤ ਸਾਨੂੰ ਇਹਦੇ ਮਾਨ ਹੈ ਐਮ ਐਲ ਏ ਸਾਹਿਬ ਤੇ ਸਾਡੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਸੀਐਮ ਜੀ ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਹਨਾਂ ਨੇ ਸ਼ਹਿਰ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਕੰਮ ਕੀਤੇ ਤੇ ਜੋ ਰੋਜ਼ਗਾਰ ਦਿੱਤਾ ਹੈ ਸਾਡੇ ਵਰਗੇ ਨੌਜਵਾਨਾਂ ਨੂੰ ਉਹ ਵੀ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਜੋ ਉਹ ਵੀ ਸਲਾਹਨਾਯੋਗ ਹੈ ਵੀ ਜੋ ਇਹਨਾਂ ਨੇ ਰੋਜ਼ਗਾਰ ਦਿੱਤਾ ਬੜਾਪਾ ਪੈਨਸ਼ਨ ਤੇ ਹੋਰ ਯਾਤਰਾ ਜੋ ਵੀ ਹੈ ਇਹਨਾਂ ਦਾ ਬਹੁਤ ਵਧੀਆ ਅਪਰਲ ਹੈ ਤਾਂ ਜੋ ਅਸੀਂ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਅਸੀਂ ਤੈਦ ਲੋ ਇਹਨਾਂ ਨਾਲ ਹਾਂ ਐਮਐਲਏ ਸਾਹਿਬ ਨਾਲ ਆਉਣ ਆਉਣ ਵਾਲੀਆਂ ਵੋਟਾਂ ਵਿੱਚ ਵੀ ਅਸੀਂ ਇਹਨਾਂ ਨਾਲ ਹਾਂ ਬਾਤ ਚੜ ਕੇ ਹਿੱਸਾ ਲਵਾਂਗੇ ਜਿਉਂ ਤੇ ਇਹਨਾਂ ਨਾਲ